ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮੌੜ ਨਾਭਾ ਜੀ। ਵਹਿੜਾਂ ਦਿਖਾਵਾਂ ਤੁਹਾਨੂੰ ਤਿੰਨ, ਇੱਕ ਹੁਣੇ ਸੂ ਕੇ ਹਟੀ ਆ। ਵਹਿੜਾਂ ਦਿਖਾਵਾਂ ਤੁਹਾਨੂੰ ਤਿੰਨ, ਗੱਲਬਾਤ ਸਾਰੀ ਬਾਈ ਲੱਖੇ ਨਾਲ ਕਰਾਵਾਂਗੇ। ਤੇ ਇੱਕ ਆ ਜੀ ਸੂਈ ਸਵਾਈ ਤੇ ਇੱਕ ਆ ਗਈ ਬੱਚੇ, ਇੱਕ ਦੇ ਉਧਰ ਖੜਾ ਹਨਾ।
ਹਾਂ, ਉਹ ਉਧਰ।
ਸਤਿ ਸ਼੍ਰੀ ਅਕਾਲ ਬਾਈ ਜੀ ਲੱਖੇ, ਹੋਰ ਠੀਕ ਠਾਕ ਹੋ ਜੀ?
ਬਾਈ ਸਤਿ ਸ੍ਰੀ ਅਕਾਲ। ਪੂਰੇ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਪਚੱਤਰ ਅੱਠ ਤਿਰਾਨਵੇਂ ਛਿਆਹਠ ਪੰਜ ਸੈਂਤੀ।
ਛਿਆਹਠ ਪੰਜ ਸੈਂਤੀ, ਪਿੰਡ ਆਪਣਾ ਜੀ।
ਪਿੰਡ ਮੌੜ ਦਾ ਬਾਈ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ ਜੀ।
ਓਕੇ ਜੀ, ਤੇ ਨੇੜੇ ਆਪਾਂ ਨੂੰ?
ਨੇੜੇ ਪਿੰਡ ਇਧਰ ਸਹਿਣਾ ਰਹਿ ਗਿਆ ਜੀ, ਇਧਰ ਤਪਾ ਹੀ ਨੇੜੇ ਰਹਿ ਗਿਆ ਜੀ, ਪੱਖੋ ਗੰਜੇ ਨੇੜੇ, ਆਪਣੇ ਭਦੌੜ ਵੀ ਨੇੜੇ ਹੈ ਜੀ।
ਹੂੰ ਹੂੰ ਤੇ ਬਰਨਾਲਾ ਸ਼ਹਿਰ ਵੀ ਨੇੜੇ ਆ ਤੇ।
ਹਾਂਜੀ ਹਾਂਜੀ
ਓਕੇ ਜੀ ਵੀਰੇ ਲੱਖੇ, ਅੱਜ ਕਿੰਨੇ ਜਾਨਵਰ ਆਪਣੇ ਕੋਲ?
ਬਾਈ ਤਿੰਨ ਆ ਬਾਈ,
ਤਿੰਨ। ਤੇ ਇੱਕ ਫਿਰ ਪਹਿਲੇ ਨੰਬਰ ਤੇ ਜਿਹੜੀ ਟੌਪ ਦੀ ਸੂਈ ਸਵਾਈ ਦੇ ਕੇ ਤਿੰਨੇ ਸੂਈਆਂ ਸਵਾਈਆਂ ਜਿਹੜੀ ਆਪਾਂ ਪਹਿਲੇ ਨੰਬਰ ਤੇ ਵੈੜ ਦੇਖੀ ਨੇ ਬਲੈਕ ਕਲਰ ਦੇ ਵਿੱਚ ਵੀਰੇ, ਤੇ ਕਦੋਂ ਸੂਈ ਆ ਇਹ?
ਤਿੰਨ ਹੀ ਸ਼ੁਰੂ ਸੋ ਬਾਈ। ਹਾਂਜੀ ਬਾਈ ਜੀ। ਇਹ ਬਾਈ ਹੁਣ ਅੱਧਾ ਘੰਟਾ ਹੋ ਗਿਆ ਬਾਈ।
ਅੱਧਾ ਘੰਟਾ ਸੂਈ ਨੂੰ ਹੋ ਗਿਆ। ਤੇ ਲੇਵਾ ਲੂਵਾ ਫਿਰ ਬੜਾ ਹਨਾ, ਫੀਡਿੰਗ ਫੂਟਿੰਗ ਵਾਲਾ ਨੇ ਤਿਆਰ ਕੀਤਾ, ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਦੇ ਉੱਤੇ, ਜੇਰ ਪੈਣੀ ਹਜੇ ਬਾਕੀ ਹਨਾ।
ਮਹਾ ਬਾਈ ਕੋਈ ਅੰਤ ਹੀ ਲੈਵਲ ਦਾ। ਹਾਂਜੀ ਬਾਕੀ ਆ ਬਾਈ ਜੇ ਇਹਦੇ ਵੀਡੀਓ ਵਾਲਾ ਬਾਈ।
ਤੇ ਸੂਆ ਬਾਈ ਕਿਹੜਾ ਹੈ ਲੱਖੇ?
ਸੂਆ ਬਾਈ ਦੂਜਾ ਇਹ।
ਦੂਜਾ ਸੂਆ, ਦੇ ਬੱਚਾ ਦਿੱਤਾ, ਕੱਦ ਕਾਠ ਫੁੱਲ ਤੇ ਵਜਨ ਫੁੱਲ ਹਨਾ, ਮੂੰਹੋਂ ਛਿੱਗੀ।
ਹਾਂ, ਮੂੰਹੋਂ ਛਿੱਗੀ ਆ ਬਾਈ।
ਤੇ ਕਿੰਨਾ ਕੁ ਦੁੱਧ ਬਾਈ ਲੱਖੇ ਦੇ ਦੂ ਇਹਦੇ?
ਦੁੱਧ ਬਾਈ ਵੀਹ ਬਾਈ ਲੀਟਰ ਦੇ ਦੂ।
ਖੋਲੋ ਜੀ ਉਹਨੂੰ, ਤੋਰਾ ਕਰਾ ਕੇ ਚੈੱਕ। ਤੇ ਥਣ ਬੜਾ ਹਨਾ ਕੰਪਲੀਟ ਲੱਗਿਆ ਇਹਦਾ, ਥਣ ਬਹੁਤ ਹੀ ਚੰਗਾ ਲੱਗਿਆ ਜੀ।
ਬਾਹਲਾ ਚੰਗਾ ਬਾਈ ਥਣ ਥੁਣ ਤਾਂ
ਤਾਜੀ ਸੂਈ ਵੀ ਕਰਕੇ ਬੱਚੇ ਦਾ ਜ਼ਰੂਰ ਕਰਦੀ ਹੈ ਥੋੜਾ ਜਿਹਾ, ਉਸ ਹਿਸਾਬ ਨਾਲ ਜੱਜਮੈਂਟ ਕਰਿਓ ਜੀ। ਤੇ ਵੈੜ ਤੁਹਾਨੂੰ ਦਿਖਾ ਦਈਏ ਤੋਹਫਾ ਹੀ ਫਿਕਸ ਹਵਾਨੇ ਦੀ ਆ ਗਈ ਤੇ ਫੁੱਲ ਕੱਦ ਕਾਠ ਚ ਫੇਸ ਦੀ ਕੁਆਲਿਟੀ ਕਰੋ ਜੀ ਚੈੱਕ, ਇੱਕ ਨੰਬਰ।
ਪੂਰਾ ਕੱਦ ਕਾਠ ਬਾਈ, ਪੂਰੀ ਵਜਨ ਦਾ ਜਾਨਦਾਰ ਆ।
ਹੂੰ ਜਾਨਦਾਰ ਫੁੱਲ, ਤੋਰੀ ਲੰਮੀ ਇਹਨੂੰ ਮਾੜੀ ਜੀ, ਤੇ ਕੁਆਲਿਟੀ ਕਰੋ ਜੀ ਚੈੱਕ।
ਐ ਨੀ ਨਿੱਕੀ ਜੀ ਬੈੜ ਆ
ਆਹ ਦੇਖੋ ਜੀ ਫਿਟਿੰਗ ਵਾਲਾ ਲੇਵਾ। ਕਿੰਨਾ ਦੁੱਧ ਬਾਈ ਦੇ ਦੂ ਐਤਕੀ?
ਬਾਈ। ਦੁੱਧ ਵੀਹ ਬਾਈ ਲੀਟਰ ਦੇ ਦੂ।
ਯਾਰ ਦੇ ਦੂ ਹਨਾ, ਇਹ ਨਾ ਆਹ ਦੇਖੋ ਜੀ, ਲੈ ਚਲੋ ਬੱਚੇ ਤੇ ਲੈ ਚਲੋ, ਇਸ ਦੀ ਕੁਆਲਿਟੀ ਕਰੋ ਚੈੱਕ।
ਨਾ ਨਾ ਬਾਈ ਲਾ, ਕੋਈ ਚੱਕਰ ਹੀ ਨਹੀਂ ਆਏ ਨਹੀਂ ਵੀ ਕੋਈ। ਹਾਂ, ਥੋੜਾ ਜਿਹਾ ਬੱਚੇ ਦਾ ਕਰਦੀ ਆ
ਓਕੇ ਜੀ, ਤਾਜੀ ਸੂਈ ਹੈ ਨਾ ਹੁਣੇ। ਆਹ ਦੇਖੋ ਜੀ, ਆਹ ਦੇਖੋ ਜੀ, ਨਿਆਣਾ ਨੂਣਾ ਆਪਾਂ ਪਾ ਲਿਆ, ਧਾਰਾਂ ਧੂਰਾਂ ਫਿਰ ਓਕੇ ਹਨਾ। ਮੂਹਰਲੇ ਚ ਮਾਰ ਦੇ ਵੀਰੇ
ਜੋ ਬਾਈ ਓਕੇ ਲਾ,
ਮੂਹਰ। ਆਹ ਲਓ ਜੀ, ਤੇ ਦੁੱਧ ਵੀ ਫੈਟ ਵਾਲਾ ਪਾਉਣਾ ਪਾਉਣਾ ਵੀ ਪੂਰਾ ਹਨਾ, ਵਧੀਆ ਦੁੱਧ ਪਾਉਣਾ।
ਪੂਰਾ ਵਧੀਆ ਬਾਈ ਪਾਉਣਾ ਬਾਈ।
ਬਸ ਵੀਰੇ ਖੋਲੋ ਨਿਆਣਾ। ਹਾਂ ਬਈ ਲੱਖੇ, ਡਿਮਾਂਡ ਕੀ ਆ ਗਈ ਇਹਦੀ? ਜਾਇਜ਼ ਜੀ ਦੱਸੀ ਬਸ।
ਬਾਈ ਡਿਮਾਂਡ ਦਾ ਚਾਹੇ ਨੱਬੇ ਕਰੋ ਚਾਹੇ ਪਚਾਨਵੇਂ ਕਰੋ ਦਾ, ਪਚਾਸੀ ਹਜ਼ਾਰ ਦੀ ਬੈਠ ਰਿਹਾ ਆਪਾਂ।
ਹੂੰ ਤੇ ਬੈੜ ਹਨਾ ਦੇਖ ਥੱਲੇ ਥੱਲੇ ਤੋਂ ਇੱਕ ਨੰਬਰ ਹਨਾ।
ਮਹਾ ਇੱਕ ਨੰਬਰ ਆ ਬਾਈ, ਇਹੋ ਜੀ ਬੈਠ ਦਾ ਬਾਈ ਲੱਖ ਲੱਖ ਮੁੱਲ, ਲੱਖ ਤੋਂ ਬਾਹਰ ਕਰਦੇ ਲੋਕ।
ਹੂੰ ਮੰਗੀ ਜਾਂਦੇ ਆ ਵੀਰੇ ਸਾਰੀ ਦਿਨ,
ਹਾਂ, ਕੋਈ ਚੋਣ ਪਵਾ ਦੀ ਕਾਢ ਨਹੀਂ।
ਤੇ ਚਾਰ ਸਪੇਰੋ ਗੇੜ ਗੇੜ ਪੈਂਦੀ ਆ ਨਾ ਥਣਾ 'ਚ।
ਹਾਂ ਬਾਈ, ਕੱਦ ਕਾਠ ਸੀ ਬਹੁਤ ਵੱਡੀ।
ਤੇ ਬਾਕੀ ਤਾਂ ਕੱਦ ਕਾਠ ਦੀ ਘਾਟ ਫੁੱਲ ਕੱਦ ਕਾਠ ਦੀ। ਅੱਛਾ ਅੱਗੇ ਵੀਰੇ ਦੋ ਨੰਬਰ ਜਿਹੜੀ ਲੱਖੇ ਵੱਡੇ ਕੱਦ ਕਾਠ ਦੀ ਬੱਚੀ ਆ ਗਈ, ਤੇ ਕਦੋਂ ਸੂਈ ਆ ਬਾਈ ਇਹ?
ਦੋ ਨੰਬਰ ਆ ਬਾਈ ਇਹ। ਇਹਨੂੰ ਸੂਈ ਨੂੰ ਵੀ ਅਜੇ ਤੀਜਾ ਦਿਨ ਆ।
ਤੇ ਕਿੰਨਾ ਰੈਡੀ ਫਿਰ ਦੁੱਧ?
ਹੁਣ ਬਾਈ ਇਹ ਫਿਰ ਚੌਦਾਂ ਤੋਂ ਪੰਦਰਾਂ ਲੀਟਰ ਤਿਆਰ ਹੋਊ।
ਚੌਦਾਂ ਪੰਦਰਾਂ ਲੀਟਰ ਦੁੱਧ ਤਿਆਰ ਆ। ਤੇ ਕਿੱਥੋਂ ਕਿੱਥੇ ਤੱਕ ਜਾਊ ਬਾਈ ਲੱਖੇ?
ਇਹ ਬਾਈ ਵੀਹ ਲੀਟਰ ਕਰ ਜੂ।
ਆਰਾਮ ਨਾਲ, ਵੱਡੀ ਬਹੁਤ ਆ ਨਾ ਯਾਰ।
ਵੱਡੀ ਬਹੁਤ ਆ ਬਾਈ।
ਲਿਆਓ ਜੀ ਇਹਨੂੰ, ਕੱਦ ਕਰਾ ਕੇ ਇਹਦਾ ਚੈੱਕ ਤੋਰਾ ਤਾਰਾਂ ਨਾਲੇ। ਤੇ ਬਾਈ ਮਗਰ ਬੱਚਾ ਇਹਦੇ ਵੀ?
ਨਾ ਬੱਚੀ ਬਾਈ, ਬਹੁਤ ਕੁਆਲਿਟੀ ਬੱਚੀ ਆ ਬਾਈ ਇਹ।
ਓਕੇ, ਬਹੁਤ ਕੁਆਲਿਟੀ ਵਾਲੀ ਬੱਚੀ ਹੋ ਗਈ।
ਮਗਰ ਆਪਾਂ ਥੱਲੇ ਉਤਾਰ ਰਹੇ ਨੇ।
ਹੂੰ ਆਹ ਦੇਖੋ ਜੀ, ਠੰਡ ਦਾ ਮੌਸਮ ਆ
ਬਾਲੀ ਬਾਲੀ ਗੋਲਾ ਖਾਣਾ ਬੜਾ ਚੰਗਾ ਬਾਈ ਬੱਛੀ ਦਾ।
ਬਾਹਲੀ ਯਾਰ ਹਨਾ, ਪਿਆਰੀ ਆ।
ਹਾਂ
ਤੇ ਦੁੱਧ ਜਿਵੇਂ ਲੇਵਾ ਭਾਵੇਂ ਤੂੰ ਵੀਹ ਕਹਿ ਜਾਂਦਾ ਤਾਂ ਵੀ ਚੱਲ ਜਾਂਦਾ ਅੱਜ ਹਨਾ, ਪਰ ਜਿੰਨਾ ਉਨਾ ਹੀ ਦੱਸਣਾ।
ਹਾਂ ਬਾਈ।
ਆਹ ਦੇਖੋ ਜੀ ਫੇਸ ਦੀ ਕੁਆਲਿਟੀ ਲੈ ਚਲੋ ਵੀਰੇ।
ਹਾਂ, ਆਪਾਂ ਨੂੰ ਬਈ ਝੂਠ ਜੇ ਬੱਛੀ ਦੀ ਬਾਹਲਾ ਕਰਦੀ ਆ ਇਹ।
ਓਕੇ ਜੀ, ਆਹ ਦੇਖੋ ਜੀ, ਤੇ ਧਾਰਾਂ ਧੁਰਾਂ ਦੀ ਵੀ ਓਕੇ ਬਾਈ।
ਮਹਾ ਜਮਾ ਬਾਈ ਇਹ ਭੂਰ ਛਿੱਟਾ ਹੋਇਆ, ਆਪਣੀ ਗਾਰੰਟੀ ਆ।
ਓਕੇ, ਤੇ ਇਹਦੀ ਕੀ ਡਿਮਾਂਡ ਆ ਗਈ ਵੀਰ ਲੱਖੇ? ਜੈ ਜੀ ਦੱਸੀ ਬਸ।
ਇਹਦੀ ਡਿਮਾਂਡ ਬਾਈ ਸਤੱਤਰ ਹਜ਼ਾਰ ਆ।
ਸਤੱਤਰ ਹਜ਼ਾਰ ਤਿੰਨ ਘੱਟ।
ਹਾਂ, ਕੋਈ ਠੰਡੀ ਸੀ ਲੈ ਆਏ ਨਹੀਂ ਕੋਈ ਗਰਮ।
ਹੂੰ ਨਾ ਨਾ ਕਰ।
ਮਹਾ ਜਿਵੇਂ ਮਰਜ਼ੀ ਲੈ ਲੈ।
ਹੂੰ
ਇਹਦਾ ਬੱਛੀ ਦੀ ਬਾਹਲਾ ਕਰਦੀ ਆ। ਠਾ
ਆ ਲਓ ਜੀ, ਕੋਈ ਬਾਈ ਨੇ ਬੱਚਾ ਨਹੀਂ ਲਾਇਆ, ਕੋਈ ਨਹੀਂ ਪਾਇਆ ਨਿਆਣਾ ਮਗਰ।
ਮਹਾ ਕੋਈ ਚੱਕਰ ਹੀ ਨਹੀਂ ਬਈ, ਆਪਾਂ ਉਨੀ ਗਾਂ ਗਰਮੀ ਲੈਂਦੇ ਆਪਾਂ।
ਠੀਕ ਆ ਜਮਾ। ਲਓ ਜੀ, ਸਤੱਤਰ ਹਜ਼ਾਰ ਚ ਤੁਹਾਨੂੰ ਮਿਲ ਜਾਣੀ ਬਸ ਵੀਰੇ ਲੱਖੇ।
ਲੈ
ਓਕੇ ਆ ਜਮਾ। ਤੇ ਅੱਗੇ ਵੀਰੇ ਆ ਗਈ ਡੱਬੀ ਬੱਚੀ, ਅੱਗੇ ਆ ਗਈ ਹਨਾ,
ਇਹ ਬਈ ਇਹ ਰੰਗ ਹੀ ਬਹੁਤ ਘੱਟ ਸੀ ਬਈ, ਚਿੱਟਾ।
ਚਿੱਟਾ ਰੰਗ ਤੇ ਬਾਕੀ ਦਾ ਲੇਵੇ ਦੀ ਫਿਟਿੰਗ ਫੁਟਿੰਗ ਨਾੜਾ ਨੂੜਾ।
ਫਿਟਿੰਗ ਬਈ ਜਿਵੇਂ ਓਕੇ।
ਸੋ ਬਾਈ ਕਿਹੜਾ
ਸੂਆ ਬਈ ਉਹ ਦੂਜਾ ਕਹਿ ਕੇ ਆਪਾਂ ਤੀਜਾ ਬਣਦੇ ਇਹਨੂੰ।
ਤੇ ਮਗਰ ਇਹਦੇ ਕੀ?
ਮਗਰ ਬੱਛੀ ਆ ਬਈ, ਹੋ ਖੜੀ ਆ।
ਓਕੇ, ਇਹਦੀ ਬੱਚੀ ਬਾਅਦ ਚ ਦਿਖਾ ਦਿਆਂਗੇ।
ਹਾਂ, ਤੇ ਲੈ ਠੰਡੀ ਸੀਲ ਬਹੁਤ ਆ ਵੀ ਲੈ ਲੈ।
ਲਿਆਓ ਜੀ ਇਹਨੂੰ ਵੀ ਫਿਰ। ਮਾੜੀ ਵਾਲਾ ਆਰਡਰ ਆ ਗਿਆ, ਕੱਟ ਵਾਲਾ ਹਵਾਨਾ ਹਨਾ। ਤੇ ਰੇਟ ਕੀ ਆ ਗਿਆ ਲੱਖੇ ਰੇਟ?
ਹਾਂ, ਲੈ ਪਹਿਲਾਂ ਧਾਰਾ ਮਾਰ ਲੈ ਬਈ ਇਹਦੇ ਆਪਾਂ।
ਮਾਰ ਦੇ ਮਾਰ ਦੇ ਵੀਰੇ, ਮਾਰ ਦੇ।
ਲੈ
ਆਹ ਦੇਖੋ ਜੀ, ਥਣ ਹਵਾਨੇ ਦੀ ਵੀ ਸਾਫ ਸੁਥਰੀ ਤੋਰਿਓ ਜੀ,
ਲੈ ਠੰਡੀ ਸੀਲ ਬਹੁਤ ਆ ਬਈ ਲੈ।
ਧਾਰ ਦਾ ਕਰੀ ਜਾਂਦੀ ਹੈ ਹਨਾ।
ਹਾਂ ਹਾਂ, ਰੰਬੀ ਉਹ ਬੱਛੀ ਬਈ ਦੂਰ ਆ ਥੋੜੀ।
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਵੀ ਚੰਗੀ ਤੇ ਲੇਵੇ ਦੀ ਕੁਆਲਿਟੀ ਵੀ ਚੰਗੀ, ਰੰਗ ਦੀ ਕੁਆਲਿਟੀ ਵੀ ਚੰਗੀ। ਚਾਰ ਚਫੇਰੇ ਦੀ ਬੈੜ, ਸੂਆ ਰੀਜਨਲ ਤੀਜਾ ਜੀ ਬਾਈ ਕਹਿੰਦਾ। ਤੇ ਆਹ ਦੇਖੋ ਬੱਚੇ ਕੰਨੀ ਜਾਂਦੀ ਹੈ ਹਨਾ।
ਹਾਂ ਹਾਂ ਬਈ,
ਓਕੇ ਜੀ, ਬੰਨ ਦਿਓ। ਤੇ ਇਹਦੀ ਬਾਈ ਡਿਮਾਂਡ ਫਿਰ ਲੱਖੇ?
ਇਹ ਵੀ ਪੈਂਹਠ ਹਜ਼ਾਰ ਆ।
ਪੈਂਹਠ ਹਜ਼ਾਰ, ਥੱਲੇ ਨੂੰ ਆਈ ਜਾਂਦਾ ਹੌਲੀ ਹੌਲੀ ਹਨਾ।
ਹਾਂ ਬਈ, ਨਹੀਂ ਜਾਇਜ਼ ਆ ਬਈ, ਪਸ਼ੂ ਉਹ ਜੀ ਹੋਊ।
ਠੀਕ ਆ, ਉਹੋ ਜਿਹੀ ਜਮਾ ਜਾਇਜ਼ ਗੱਲ ਆ, ਚੰਗੀ ਹੈ ਜੀ।
ਹਾਂ,
ਬਾਕੀ ਦੀ ਗੱਲ ਯਾਰ, ਚਾਰੇ ਪਸ਼ੂ ਚੰਗੇ ਹੈਗੇ।
ਮੈਂ ਲੈਣਾ ਚੱਕ ਲਿਆ ਬਈ।
ਆਹ ਦੇਖੋ ਜੀ, ਨਿਆਣਾ ਪਾ ਲਿਆ ਆਪਾਂ ਤੇ ਧਾਰਾਂ ਇਹਦੀਆਂ ਵੀ ਆਪਾਂ ਚੈੱਕ ਤੁਹਾਨੂੰ ਕਰਾ ਦਿਆਂਗੇ। ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੀ। ਦੁੱਧ ਕਿੰਨਾ ਬਾਈ ਲੱਖੇ?
ਦੁੱਧ ਬਈ ਇਹ ਥੱਲੇ ਚੌਦਾਂ ਤੋਂ ਪੰਦਰਾਂ ਲੀਟਰ ਹੋਣ।
ਚੌਦਾਂ ਤੋਂ ਪੰਦਰਾਂ ਲੀਟਰ ਇਹ ਥੱਲੇ, ਤੇ ਮਗਰ ਆ ਗਈ ਬੱਚੀ।
ਬੱਛੀ ਬਈ ਡੱਬੀ ਉਹ ਖੜੀ ਐ ਦੀ
ਓਕੇ ਜੀ, ਬੱਚੀ ਵੀ ਤੁਹਾਨੂੰ ਦਿਖਾ ਦਿਆਂਗੇ ਜੀ। ਮੈਂ ਓਕੇ ਵੀਰੇ ਬਸ।
ਬਈ।
ਬੱਚੀ ਬਹੁਤ ਕੁਆਲਿਟੀ ਵਾਲੀ। ਤੇ ਲੱਖੇ ਕਿੰਨੇ ਦਿਨਾਂ ਦੀ ਸੂਈ ਆ ਵੀਰੇ ਹੈਗਾ?
ਬਾਈ ਇਹ ਪੰਦਰਾਂ ਤੋਂ ਸੋਲਾਂ ਸਤਾਰਾਂ ਦਿਨਾਂ ਦੀ ਸੂਈ ਹੋਈ ਹੈ।
ਤੇ ਦੁੱਧ ਬਾਜੂ ਬਾਈ?
ਦੁੱਧ ਬਾਜੂ ਬਈ।
ਨੰਬਰ ਫੇਰ ਬੋਲੀ ਬਾਈ।
ਨੰਬਰ ਪਚੱਤਰ ਅੱਠ ਤਰਾਨਵੇਂ ਛਿਆਹਠ ਪੰਜ ਸੈਂਤੀ।
ਤੇ ਆਹ ਦਾ ਫਿਰ ਤੋਹਫਾ ਹੀ ਦਿਖਾਤਾ ਹਨਾ।
ਹਾਂ ਬਈ, ਇਹ ਤੋਹਫਾ ਹੀ ਆ।
ਕਰਿਓ ਇਧਰ ਨੂੰ ਮੜੀ ਦਿਖਾ ਦਈਏ।
ਦੇ।
ਜੇਰ ਜੋ ਸੈੱਟ ਕੀ ਬੱਚੀ ਗੱਲਾਂ ਹੋਰ ਹੀ ਹੋਣਗੀਆਂ ਜੀ। ਆਹ ਦੇਖੋ ਕੁਆਲਿਟੀ ਪੂਰੀ ਫੁੱਲ, ਵੱਡੇ ਸਾਈਜ਼ ਦੀ, ਸੀਲ ਸਾਊ ਪੂਰੀ ਫੁੱਲ ਆ। ਤੇ ਕਰ ਲਿਓ ਬਾਈ ਨਾਲ ਸੰਪਰਕ, ਪਿੰਡ ਮੌੜ ਨਾਭਾ ਜੀ। ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਟੌਪ ਦੀਆਂ ਤੇ ਬਾਜ ਭਾਜ ਦਿਖਾਈਆਂ। ਧੰਨਵਾਦ ਜੀ।